ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 27ਵੇਂ ਅਧਿਆਏ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 27ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਗੁਰੂ ਜੀ ਦੇ ਚਰਨਾਂ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਦੇ ਚਰਨ ਸੁੱਖ ਦੇਣ ਵਾਲੇ ਹਨ ਅਤੇ ਜੋ ਗੁਰੂ ਦੀ ਸ਼ਰਨ ਪੈ ਜਾਂਦੇ ਹਨ, ਉਹ ਆਪਣਾ ਮਨ ਗੁਰੂ ਦੇ ਚਰਨਾਂ 'ਤੇ ਨਿਛਾਵਰ ਕਰ ਦਿੰਦੇ ਹਨ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਗੁਰੂ ਜੀ ਦੇ ਚਰਨਾਂ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਦੇ ਚਰਨ ਸੁੱਖ ਦੇਣ ਵਾਲੇ ਹਨ ਅਤੇ ਜੋ ਗੁਰੂ ਦੀ ਸ਼ਰਨ ਪੈ ਜਾਂਦੇ ਹਨ, ਉਹ ਆਪਣਾ ਮਨ ਗੁਰੂ ਦੇ ਚਰਨਾਂ ਤੇ ਨਿਛਾਵਰ ਕਰ ਦਿੰਦੇ ਹਨ।
ਗੁਰੂ ਦੇ ਚਰਨਾਂ ਦੇ ਨਹੁੰਆਂ ਦੀ ਸ਼ੋਭਾ ਮੋਤੀਆਂ ਵਰਗੀ ਹੈ, ਜੋ ਸੋਨੇ ਦੇ ਸਿੱਕਿਆਂ ਵਾਂਗ ਕੀਮਤੀ ਹੈ।
ਗੁਰੂ ਦੇ ਚਰਨਾਂ ਦੇ ਨਹੁੰਆਂ ਦੀ ਸ਼ੋਭਾ ਮੋਤੀਆਂ ਵਰਗੀ ਹੈ, ਜੋ ਸੋਨੇ ਦੇ ਸਿੱਕਿਆਂ ਵਾਂਗ ਕੀਮਤੀ ਹੈ।
ਗੁਰੂ ਜੀ ਅੱਗੇ ਗੁਰੂ ਦੇ ਨਹੁੰਆਂ ਦੀ
ਗੁਰੂ ਜੀ ਅੱਗੇ ਗੁਰੂ ਦੇ ਨਹੁੰਆਂ ਦੀ
ਉਪਮਾ ਕਰ ਕਵੀ ਜੀ ਅੱਗੇ ਗੁਰੂ ਦੇ ਨਹੁੰਆਂ ਦੀ ਉਪਮਾ ਕਰਦੇ ਹੋਏ ਕਹਿੰਦੇ ਹਨ ਕਿ ਇਹ ਚਾਂਦੀ ਦੇ ਟੁਕੜਿਆਂ ਦੀ ਤਰ੍ਹਾਂ ਕੀਮਤੀ ਹਨ।
ਉਪਮਾ ਕਰ ਕਵੀ ਜੀ ਅੱਗੇ ਗੁਰੂ ਦੇ ਨਹੁੰਆਂ ਦੀ ਉਪਮਾ ਕਰਦੇ ਹੋਏ ਕਹਿੰਦੇ ਹਨ ਕਿ ਇਹ ਚਾਂਦੀ ਦੇ ਟੁਕੜਿਆਂ ਦੀ ਤਰ੍ਹਾਂ ਕੀਮਤੀ ਹਨ।
ਇਸ ਤਰ੍ਹਾਂ ਗੁਰੂ ਦੇ ਚਰਨਾਂ ਦੇ ਨਹੁੰ ਇੰਨੇ ਸੁੰਦਰ ਹਨ ਕਿ ਇਹਨਾਂ ਦੀ ਕੀਰਤੀ ਭਾਵ ਉਸਤਤ ਨਹੀਂ ਕੀਤੀ ਜਾ ਸਕਦੀ।
ਇਸ ਤਰ੍ਹਾਂ ਗੁਰੂ ਦੇ ਚਰਨਾਂ ਦੇ ਨਹੁੰ ਇੰਨੇ ਸੁੰਦਰ ਹਨ ਕਿ ਇਹਨਾਂ ਦੀ ਕੀਰਤੀ ਭਾਵ ਉਸਤਤ ਨਹੀਂ ਕੀਤੀ ਜਾ ਸਕਦੀ।
ਕਵੀ ਜੀ ਕਹਿੰਦੇ ਹਨ ਕਿ ਜੋ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਸ ਦਾ ਸੰਸਾਰ 'ਤੇ ਜਨਮ ਮਰਨ ਖਤਮ ਹੋ ਜਾਂਦਾ ਹੈ।
ਕਵੀ ਜੀ ਕਹਿੰਦੇ ਹਨ ਕਿ ਜੋ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਸ ਦਾ ਸੰਸਾਰ ਤੇ ਜਨਮ ਮਰਨ ਖਤਮ ਹੋ ਜਾਂਦਾ ਹੈ।
ਅਤੇ ਮੇਰੀ ਨਮਸਕਾਰ ਹੈ ਗੁਰੂ ਦੇ ਚਰਨਾਂ 'ਤੇ।
ਅਤੇ ਮੇਰੀ ਨਮਸਕਾਰ ਹੈ ਗੁਰੂ ਦੇ ਚਰਨਾਂ ਤੇ।
ਕਵੀ ਜੀ ਕਹਿੰਦੇ ਹਨ ਕਿ ਮੈਂ ਹਮੇਸ਼ਾ ਹੀ ਉਹਨਾਂ ਦੇ ਚਰਨਾਂ ਦੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ।
ਕਵੀ ਜੀ ਕਹਿੰਦੇ ਹਨ ਕਿ ਮੈਂ ਹਮੇਸ਼ਾ ਹੀ ਉਹਨਾਂ ਦੇ ਚਰਨਾਂ ਦੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ।
ਇਸ ਤੋਂ ਬਾਅਦ 27ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇਸ ਤੋਂ ਬਾਅਦ 27ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇਸ ਪਹਿਲੇ ਭਾਗ ਵਿੱਚ ਭਾਈ ਭਗੀਰਥ ਜੀ ਦਾ ਜ਼ਿਕਰ ਹੈ, ਜੋ ਪਹਿਲਾਂ ਦੁਰਗਾ ਦੇਵੀ ਦਾ ਉਪਾਸਕ ਸੀ ਅਤੇ ਬਾਅਦ ਵਿੱਚ
ਇਸ ਪਹਿਲੇ ਭਾਗ ਵਿੱਚ ਭਾਈ ਭਗੀਰਥ ਜੀ ਦਾ ਜ਼ਿਕਰ ਹੈ, ਜੋ ਪਹਿਲਾਂ ਦੁਰਗਾ ਦੇਵੀ ਦਾ ਉਪਾਸਕ ਸੀ ਅਤੇ ਬਾਅਦ ਵਿੱਚ
ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਉਣ ਬਾਰੇ ਜ਼ਿਕਰ ਹੈ।
ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਉਣ ਬਾਰੇ ਜ਼ਿਕਰ ਹੈ।
ਆਪਾਂ ਪਹਿਲੀ ਕਥਾ ਵਿੱਚ ਦੇਖ ਚੁੱਕੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਰਹਿ ਕੇ ਮੋਦੀਖਾਨਾ ਸੰਭਾਲ ਰਹੇ ਹਨ ਅਤੇ ਉਹਨਾਂ ਦੇ ਘਰ ਪਹਿਲੇ ਪੁੱਤਰ ਸ੍ਰੀ ਚੰਦ ਜੀ ਦਾ ਜਨਮ ਹੁੰਦਾ ਹੈ।
ਆਪਾਂ ਪਹਿਲੀ ਕਥਾ ਵਿੱਚ ਦੇਖ ਚੁੱਕੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਰਹਿ ਕੇ ਮੋਦੀਖਾਨਾ ਸੰਭਾਲ ਰਹੇ ਹਨ ਅਤੇ ਉਹਨਾਂ ਦੇ ਘਰ ਪਹਿਲੇ ਪੁੱਤਰ ਸ੍ਰੀ ਚੰਦ ਜੀ ਦਾ ਜਨਮ ਹੁੰਦਾ ਹੈ।
ਇਸ ਤਰ੍ਹਾਂ ਸੁਲਤਾਨਪੁਰ ਦੇ ਨੇੜੇ ਇੱਕ ਪਿੰਡ ਮਹਿਲ ਸੀਹਾਂ ਸੀ, ਜਿਸ ਵਿੱਚ ਇੱਕ ਦੁਰਗਾ ਦੇਵੀ ਦਾ ਪੁਜਾਰੀ ਰਹਿੰਦਾ ਸੀ, ਜਿਸ ਦਾ ਨਾਮ ਭਾਈ ਭਗੀਰਥ ਸੀ।
ਇਸ ਤਰ੍ਹਾਂ ਸੁਲਤਾਨਪੁਰ ਦੇ ਨੇੜੇ ਇੱਕ ਪਿੰਡ ਮਹਿਲ ਸੀਹਾਂ ਸੀ, ਜਿਸ ਵਿੱਚ ਇੱਕ ਦੁਰਗਾ ਦੇਵੀ ਦਾ ਪੁਜਾਰੀ ਰਹਿੰਦਾ ਸੀ, ਜਿਸ ਦਾ ਨਾਮ ਭਾਈ ਭਗੀਰਥ ਸੀ।
ਇਸ ਨੇ ਆਪਣੀ ਜ਼ਿੰਦਗੀ ਦੁਰਗਾ ਦੇਵੀ ਨੂੰ ਸਮਰਪਿਤ ਕੀਤੀ ਹੋਈ ਸੀ।
ਇਸ ਨੇ ਆਪਣੀ ਜ਼ਿੰਦਗੀ ਦੁਰਗਾ ਦੇਵੀ ਨੂੰ ਸਮਰਪਿਤ ਕੀਤੀ ਹੋਈ ਸੀ।
ਭਗੀਰਥ ਜੀ ਆ ਕੇ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪਿਆ ਅਤੇ ਕਿਸ ਤਰ੍ਹਾਂ ਉਸਨੇ ਗੁਰਮਤਿ ਧਾਰਨ ਕੀਤੀ, ਇਹ ਆਪਾਂ ਅੱਜ ਦੀ ਕਥਾ ਵਿੱਚ ਸਰਵਣ ਕਰਾਂਗੇ।
ਭਗੀਰਥ ਜੀ ਆ ਕੇ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪਿਆ ਅਤੇ ਕਿਸ ਤਰ੍ਹਾਂ ਉਸਨੇ ਗੁਰਮਤਿ ਧਾਰਨ ਕੀਤੀ, ਇਹ ਆਪਾਂ ਅੱਜ ਦੀ ਕਥਾ ਵਿੱਚ ਸਰਵਣ ਕਰਾਂਗੇ।
ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਤੁਸੀਂ ਕਥਾ ਸੁਣੋ ਜੀ।
ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਤੁਸੀਂ ਕਥਾ ਭਾਈ ਭਗੀਰਥ ਜੀ ਬਹੁਤ ਪ੍ਰੇਮ ਅਤੇ ਸ਼ਰਧਾ ਦੇ ਨਾਲ ਦੁਰਗਾ ਦੇਵੀ ਦੀ ਪੂਜਾ ਕਰਦੇ ਸਨ।
ਭਾਈ ਭਗੀਰਥ ਜੀ ਬਹੁਤ ਪ੍ਰੇਮ ਅਤੇ ਸ਼ਰਧਾ ਦੇ ਨਾਲ ਦੁਰਗਾ ਦੇਵੀ ਦੀ ਪੂਜਾ ਕਰਦੇ ਸਨ। ਉਹ ਬਹੁਤ ਸੁੱਚ ਅਤੇ ਸੰਜਮ ਦੇ ਨਾਲ ਅਤੇ ਪਵਿੱਤਰਤਾ ਦੇ ਨਾਲ ਪੂਜਾ ਕਰਦਾ ਸੀ।
ਉਹ ਬਹੁਤ ਸੁੱਚ ਅਤੇ ਸੰਜਮ ਦੇ ਨਾਲ ਅਤੇ ਪਵਿੱਤਰਤਾ ਦੇ ਨਾਲ ਪੂਜਾ ਕਰਦਾ ਸੀ।
ਭਗੀਰਥ ਦੁਰਗਾ ਦੇਵੀ ਦੇ ਨਾਮ ਦਾ ਮੰਤਰ ਜਪਦਾ ਸੀ।
ਭਗੀਰਥ ਦੁਰਗਾ ਦੇਵੀ ਦੇ ਨਾਮ ਦਾ ਮੰਤਰ ਜਪਦਾ ਸੀ।
ਉਹ ਕਹਿੰਦਾ ਸੀ ਕਿ ਹੇ ਭਵਾਨੀ, ਤੂੰ ਸ਼ਕਤੀ ਰੂਪ ਹੋ ਕੇ ਸੰਸਾਰ 'ਤੇ ਵਰਤ ਰਹੀ ਹੈ।
ਉਹ ਕਹਿੰਦਾ ਸੀ ਕਿ ਹੇ ਭਵਾਨੀ, ਤੂੰ ਸ਼ਕਤੀ ਰੂਪ ਹੋ ਕੇ ਸੰਸਾਰ 'ਤੇ ਵਰਤ ਰਹੀ ਹੈ।
ਭਗੀਰਥ ਜੀ ਕਹਿੰਦੇ ਸਨ ਕਿ ਹੇ ਜਗਦੰਬਾ, ਭਾਵ ਜਗਤ ਦੀ ਮਾਤਾ, ਜੋ ਤਿੰਨੇ ਗੁਣਾਂ ਦੀ ਖਾਣ ਹੈ, ਦੁਰਗਾ ਦੇਵੀ, ਅਤੇ ਉਹ ਅੱਠ ਬਾਹਾਂ ਵਾਲੀ ਹੈ।
ਭਗੀਰਥ ਜੀ ਕਹਿੰਦੇ ਸਨ ਕਿ ਹੇ ਜਗਦੰਬਾ, ਭਾਵ ਜਗਤ ਦੀ ਮਾਤਾ, ਜੋ ਤਿੰਨੇ ਗੁਣਾਂ ਦੀ ਖਾਣ ਹੈ, ਦੁਰਗਾ ਦੇਵੀ, ਅਤੇ ਉਹ ਅੱਠ ਬਾਹਾਂ ਵਾਲੀ ਹੈ।
ਇਸ ਤਰ੍ਹਾਂ ਆਪਣੇ ਹੱਥਾਂ ਵਿੱਚ ਉਸਨੇ ਸ਼ਸਤਰ ਫੜੇ ਹੋਏ ਹਨ ਜੋ ਚਮਕ ਰਹੇ ਹਨ।
ਇਸ ਤਰ੍ਹਾਂ ਆਪਣੇ ਹੱਥਾਂ ਵਿੱਚ ਉਸਨੇ ਸ਼ਸਤਰ ਫੜੇ ਹੋਏ ਹਨ ਜੋ ਚਮਕ ਰਹੇ ਹਨ।
ਦੁਰਗਾ ਦੇਵੀ ਦੇ ਦੰਦ ਬਹੁਤ ਤਿੱਖੇ ਅਤੇ ਵੱਡੇ-ਵੱਡੇ ਹਨ ਜੋ ਚਮਕਦੇ ਹਨ ਅਤੇ ਉਸ ਦੀਆਂ ਲਾਲ-ਲਾਲ ਅੱਖਾਂ ਹਨ।
ਦੁਰਗਾ ਦੇਵੀ ਦੇ ਦੰਦ ਬਹੁਤ ਤਿੱਖੇ ਅਤੇ ਵੱਡੇ-ਵੱਡੇ ਹਨ ਜੋ ਚਮਕਦੇ ਹਨ ਅਤੇ ਉਸ ਦੀਆਂ ਲਾਲ-ਲਾਲ ਅੱਖਾਂ ਹਨ।
ਦੁਰਗਾ ਦੇਵੀ ਦੇ ਗਲ ਵਿੱਚ ਸਿਰਾਂ ਦੀ ਮਾਲਾ ਪਾਈ ਹੁੰਦੀ ਹੈ ਅਤੇ ਉਹ ਆਪਣੇ ਮੂੰਹ ਵਿੱਚੋਂ ਅੱਗ ਛੱਡਦੀ ਹੈ।
ਦੁਰਗਾ ਦੇਵੀ ਦੇ ਗਲ ਵਿੱਚ ਸਿਰਾਂ ਦੀ ਮਾਲਾ ਪਾਈ ਹੁੰਦੀ ਹੈ ਅਤੇ ਉਹ ਆਪਣੇ ਮੂੰਹ ਵਿੱਚੋਂ ਅੱਗ ਛੱਡਦੀ ਹੈ।
ਦੁਰਗਾ ਦੇਵੀ ਸ਼ੇਰ ਦੀ ਸਵਾਰੀ ਕਰਦੀ ਹੈ ਅਤੇ ਜੋ ਸੰਤਾਂ ਨੂੰ ਪਾਲਣ ਵਾਲੀ ਹੈ ਅਤੇ ਦੈਂਤਾਂ ਨੂੰ ਮਾਰਨ ਵਾਲੀ ਹੈ।
ਦੁਰਗਾ ਦੇਵੀ ਸ਼ੇਰ ਦੀ ਸਵਾਰੀ ਕਰਦੀ ਹੈ ਅਤੇ ਜੋ ਸੰਤਾਂ ਨੂੰ ਪਾਲਣ ਵਾਲੀ ਹੈ ਅਤੇ ਦੈਂਤਾਂ ਨੂੰ ਮਾਰਨ ਵਾਲੀ ਹੈ।
ਉਸਨੇ ਬਹੁਤ ਦੈਂਤ ਮਾਰੇ, ਜਿਵੇਂ ਮਹਿਖਾਸੁਰ ਦੈਂਤ, ਧੂਮਰਾਜ, ਚੰਡ ਮੁੰਡ,
ਉਸਨੇ ਬਹੁਤ ਦੈਂਤ ਮਾਰੇ, ਜਿਵੇਂ ਮਹਿਖਾਸੁਰ ਦੈਂਤ, ਧੂਮਰਾਜ, ਚੰਡ ਮੁੰਡ,
ਰਕਤਬੀਜ ਦੈਂਤ, ਸੁੰਭ ਅਤੇ ਨਿਸੁੰਭ ਆਦਿ ਮਾਰ ਕੇ ਨਾਸ ਕਰ ਦਿੱਤੇ ਦੁਰਗਾ ਦੇਵੀ ਨੇ।
ਰਕਤਬੀਜ ਦੈਂਤ, ਸੁੰਭ ਅਤੇ ਨਿਸੁੰਭ ਆਦਿ ਮਾਰ ਕੇ ਨਾਸ ਕਰ ਦਿੱਤੇ ਦੁਰਗਾ ਦੇਵੀ ਨੇ।
ਇਸ ਤਰ੍ਹਾਂ ਉਹ ਲੋਕਾਂ ਨੂੰ ਡਰ ਤੋਂ ਮੁਕਤ ਕਰਨ ਵਾਲੀ ਹੈ।
ਇਸ ਤਰ੍ਹਾਂ ਉਹ ਲੋਕਾਂ ਨੂੰ ਡਰ ਤੋਂ ਮੁਕਤ ਕਰਨ ਵਾਲੀ ਹੈ।
ਉਹ ਸਾਰਿਆਂ ਦੇ ਦੁੱਖ ਦੂਰ ਕਰਨ ਵਾਲੀ ਅਤੇ ਪੂਜਣਯੋਗ ਹੈ।
ਉਹ ਸਾਰਿਆਂ ਦੇ ਦੁੱਖ ਦੂਰ ਕਰਨ ਵਾਲੀ ਅਤੇ ਪੂਜਣਯੋਗ ਹੈ।
ਦੁਰਗਾ ਦੇਵੀ ਜਗਤ ਨੂੰ ਬਣਾਉਣ ਵਾਲੀ ਹੈ ਅਤੇ ਇਹ ਦੁਨੀਆ ਦੀ ਸਭ ਤੋਂ ਪਹਿਲੀ ਔਰਤ ਹੈ।
ਦੁਰਗਾ ਦੇਵੀ ਜਗਤ ਨੂੰ ਬਣਾਉਣ ਵਾਲੀ ਹੈ ਅਤੇ ਇਹ ਦੁਨੀਆ ਦੀ ਸਭ ਤੋਂ ਪਹਿਲੀ ਔਰਤ ਹੈ।
ਦੁਰਗਾ ਹੀ ਪਾਰਬਤੀ, ਲਕਸ਼ਮੀ ਅਤੇ ਸਰਸਵਤੀ ਹੈ।
ਦੁਰਗਾ ਹੀ ਪਾਰਬਤੀ, ਲਕਸ਼ਮੀ ਅਤੇ ਸਰਸਵਤੀ ਹੈ।
ਇਸ ਤਰ੍ਹਾਂ ਇਸ ਨੇ ਅਨੇਕਾਂ ਹੀ ਰੂਪ ਧਾਰਨ ਕੀਤੇ ਹਨ।
ਇਸ ਤਰ੍ਹਾਂ ਇਸ ਨੇ ਅਨੇਕਾਂ ਹੀ ਰੂਪ ਧਾਰਨ ਕੀਤੇ ਹਨ।
ਭਗੀਰਥ ਖੜ੍ਹ ਕੇ ਦੁਰਗਾ ਦੇਵੀ ਦੀ ਪੂਜਾ ਕਰਦਾ ਹੈ ਅਤੇ ਕਹਿੰਦਾ ਹੈ ਕਿ ਦੇਵੀ, ਤੇਰੀ ਜੈ ਹੋਵੇ।
ਭਗੀਰਥ ਖੜ੍ਹ ਕੇ ਦੁਰਗਾ ਦੇਵੀ ਦੀ ਪੂਜਾ ਕਰਦਾ ਹੈ ਅਤੇ ਕਹਿੰਦਾ ਹੈ ਕਿ ਦੇਵੀ, ਤੇਰੀ ਜੈ ਹੋਵੇ।
ਉਹ ਕਹਿੰਦਾ ਹੈ ਕਿ ਜੈ ਜੈ ਅੰਬੇ, ਤੇਰੀ ਜੈ ਜੈਕਾਰ ਹੈ।
ਉਹ ਕਹਿੰਦਾ ਹੈ ਕਿ ਜੈ ਜੈ ਅੰਬੇ, ਤੇਰੀ ਜੈ ਜੈਕਾਰ ਹੈ।
ਤੂੰ ਦੈਂਤਾਂ ਨੂੰ ਦਬਾਉਣ ਵਾਲੀ ਹੈ, ਭਾਵ ਉਹਨਾਂ ਦੀਆਂ ਭੈੜੀਆਂ ਸ਼ਕਤੀਆਂ ਖਤਮ ਕਰਨ ਵਾਲੀ ਹੈ ਤੂੰ।
ਤੂੰ ਦੈਂਤਾਂ ਨੂੰ ਦਬਾਉਣ ਵਾਲੀ ਹੈ, ਭਾਵ ਉਹਨਾਂ ਦੀਆਂ ਭੈੜੀਆਂ ਸ਼ਕਤੀਆਂ ਖਤਮ ਕਰਨ ਵਾਲੀ ਹੈ ਤੂੰ।
ਭਗੀਰਥ ਕਹਿੰਦਾ ਹੈ ਕਿ ਤੈਨੂੰ ਯਾਦ ਕਰਨ ਵਾਲੇ ਬ੍ਰਹਮਾ, ਸ਼ਿਵਜੀ ਅਤੇ ਵਿਸ਼ਨੂੰ ਹਨ।
ਭਗੀਰਥ ਕਹਿੰਦਾ ਹੈ ਕਿ ਤੈਨੂੰ ਯਾਦ ਕਰਨ ਵਾਲੇ ਬ੍ਰਹਮਾ, ਸ਼ਿਵਜੀ ਅਤੇ ਵਿਸ਼ਨੂੰ ਹਨ।
ਇਸ ਕਰਕੇ ਹੇ ਦੁਰਗਾ ਦੇਵੀ, ਤੂੰ ਹੀ ਸੰਸਾਰ ਨੂੰ ਬਣਾਉਣ ਵਾਲੀ ਅਤੇ ਪਾਲਣ ਵਾਲੀ ਅਤੇ ਨਾਸ ਕਰਨ ਵਾਲੀ ਹੈ।
ਇਸ ਕਰਕੇ ਹੇ ਦੁਰਗਾ ਦੇਵੀ, ਤੂੰ ਹੀ ਸੰਸਾਰ ਨੂੰ ਬਣਾਉਣ ਵਾਲੀ ਅਤੇ ਪਾਲਣ ਵਾਲੀ ਅਤੇ ਨਾਸ ਕਰਨ ਵਾਲੀ ਹੈ।
ਤੂੰ ਕਲੰਕਾਂ ਤੋਂ ਰਹਿਤ ਹੈ ਅਤੇ ਤੂੰ ਕਿਰਪਾਨ ਨੂੰ ਧਾਰਨ ਕਰਨ ਵਾਲੀ ਹੈ।
ਤੂੰ ਕਲੰਕਾਂ ਤੋਂ ਰਹਿਤ ਹੈ ਅਤੇ ਤੂੰ ਕਿਰਪਾਨ ਨੂੰ ਧਾਰਨ ਕਰਨ ਵਾਲੀ ਹੈ।
ਇਸ ਤਰ੍ਹਾਂ ਤੂੰ ਦੈਂਤਾਂ ਨੂੰ ਮਿੱਧਣ ਵਾਲੀ ਹੈ।
ਇਸ ਤਰ੍ਹਾਂ ਤੂੰ ਦੈਂਤਾਂ ਨੂੰ ਮਿੱਧਣ ਵਾਲੀ ਹੈ।
ਭਗੀਰਥ ਕਹਿੰਦਾ ਹੈ ਕਿ ਹੇ ਦੁਰਗਾ, ਤੂੰ ਸੁੱਖਾਂ ਨੂੰ ਦੇਣ ਵਾਲੀ ਹੈ।
ਭਗੀਰਥ ਕਹਿੰਦਾ ਹੈ ਕਿ ਹੇ ਦੁਰਗਾ, ਤੂੰ ਸੁੱਖਾਂ ਨੂੰ ਦੇਣ ਵਾਲੀ ਹੈ।
ਚੰਦਰਮਾ ਅਤੇ ਸੂਰਜ ਨੂੰ ਪ੍ਰਕਾਸ਼ ਦੇਣ ਵਾਲੀ ਹੈ ਤੂੰ ਅਤੇ ਤੇਰਾ ਕੋਈ ਨਾਸ ਨਹੀਂ ਕਰ ਸਕਦਾ, ਕਿਉਂਕਿ ਤੂੰ ਆਦਿ ਦੀ ਸ਼ਕਤੀ ਹੈ।
ਚੰਦਰਮਾ ਅਤੇ ਸੂਰਜ ਨੂੰ ਪ੍ਰਕਾਸ਼ ਦੇਣ ਵਾਲੀ ਹੈ ਤੂੰ ਅਤੇ ਤੇਰਾ ਕੋਈ ਨਾਸ ਨਹੀਂ ਕਰ ਸਕਦਾ, ਕਿਉਂਕਿ ਤੂੰ ਆਦਿ ਦੀ ਸ਼ਕਤੀ ਭਗੀਰਥ ਕਹਿੰਦਾ ਹੈ ਕਿ ਤੂੰ ਬੁੱਧੀਮਾਨ ਹੈ ਅਤੇ ਸਰਸਵਤੀ ਦੇਵੀ ਦੀ ਤਰ੍ਹਾਂ ਹੈ।
ਭਗੀਰਥ ਕਹਿੰਦਾ ਹੈ ਕਿ ਤੂੰ ਬੁੱਧੀਮਾਨ ਹੈ ਅਤੇ ਸਰਸਵਤੀ ਦੇਵੀ ਦੀ ਤਰ੍ਹਾਂ ਹੈ, ਇਸ ਕਰਕੇ ਮੇਰੀ ਤੈਨੂੰ ਨਮਸਕਾਰ ਹੈ, ਕਿਉਂਕਿ ਤੂੰ ਖੁਸ਼ੀਆਂ ਨੂੰ ਦੇਣ ਵਾਲੀ ਹੈ ਅਤੇ ਸਾਰੇ ਪਾਸੇ ਤੇਰਾ ਹੀ ਜਸ ਹੈ।
ਇਸ ਕਰਕੇ ਮੇਰੀ ਤੈਨੂੰ ਨਮਸਕਾਰ ਹੈ, ਕਿਉਂਕਿ ਤੂੰ ਖੁਸ਼ੀਆਂ ਨੂੰ ਦੇਣ ਵਾਲੀ ਹੈ ਅਤੇ ਸਾਰੇ ਪਾਸੇ ਤੇਰਾ ਹੀ ਜਸ ਹੈ।
ਭਗੀਰਥ ਕਹਿੰਦਾ ਹੈ ਕਿ ਮੈਂ ਤੈਨੂੰ ਨਮਸਕਾਰ ਕਰਦਾ ਹਾਂ, ਕਿਉਂਕਿ ਤੂੰ ਵਿਸ਼ਨੂੰ ਦੀ ਮਾਇਆ ਹੈ।
ਭਗੀਰਥ ਕਹਿੰਦਾ ਹੈ ਕਿ ਮੈਂ ਤੈਨੂੰ ਨਮਸਕਾਰ ਕਰਦਾ ਹਾਂ, ਕਿਉਂਕਿ ਤੂੰ ਵਿਸ਼ਨੂੰ ਦੀ ਮਾਇਆ ਹੈ।
ਜਿੰਨੇ ਵੀ ਸ਼ਸਤਰ ਹਨ, ਹੇ ਦੁਰਗਾ ਦੇਵੀ, ਉਹ ਤੇਰਾ ਹੀ ਰੂਪ ਹਨ।
ਜਿੰਨੇ ਵੀ ਸ਼ਸਤਰ ਹਨ, ਹੇ ਦੁਰਗਾ ਦੇਵੀ, ਉਹ ਤੇਰਾ ਹੀ ਰੂਪ ਹਨ।
ਇਸ ਤਰ੍ਹਾਂ ਤੂੰ ਬਹੁਤ ਸ਼ਕਤੀਸ਼ਾਲੀ ਹੈ, ਜਿਸ ਕਰਕੇ ਤੈਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ ਹੈ।
ਇਸ ਤਰ੍ਹਾਂ ਤੂੰ ਬਹੁਤ ਸ਼ਕਤੀਸ਼ਾਲੀ ਹੈ, ਜਿਸ ਕਰਕੇ ਤੈਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ ਹੈ।
ਇਸ ਤਰ੍ਹਾਂ ਭਾਈ ਭਗੀਰਥ ਵਾਰ-ਵਾਰ ਦੁਰਗਾ ਦੇਵੀ ਨੂੰ ਨਮਸਕਾਰ ਕਰਦਾ ਹੈ।
ਇਸ ਤਰ੍ਹਾਂ ਭਾਈ ਭਗੀਰਥ ਵਾਰ-ਵਾਰ ਦੁਰਗਾ ਦੇਵੀ ਨੂੰ ਨਮਸਕਾਰ ਕਰਦਾ ਹੈ।
ਭਾਈ ਭਗੀਰਥ ਬਹੁਤ ਤਰੀਕਿਆਂ ਦੇ ਨਾਲ ਦੁਰਗਾ ਦੇਵੀ ਦੀ ਉਸਤਤ ਕਰਦਾ ਹੈ।
ਭਾਈ ਭਗੀਰਥ ਬਹੁਤ ਤਰੀਕਿਆਂ ਦੇ ਨਾਲ ਦੁਰਗਾ ਦੇਵੀ ਦੀ ਉਸਤਤ ਕਰਦਾ ਹੈ।
ਇਸ ਦੇ ਮਨ ਵਿੱਚ ਇੱਕ ਇੱਛਾ ਹੈ ਕਿ ਮੇਰੇ ਮਨ ਦਾ ਹਨੇਰਾ ਦੂਰ ਹੋ ਜਾਵੇ ਅਤੇ ਮੈਨੂੰ ਆਤਮਿਕ ਗਿਆਨ ਹੋ ਜਾਵੇ।
ਇਸ ਦੇ ਮਨ ਵਿੱਚ ਇੱਕ ਇੱਛਾ ਹੈ ਕਿ ਮੇਰੇ ਮਨ ਦਾ ਹਨੇਰਾ ਦੂਰ ਹੋ ਜਾਵੇ ਅਤੇ ਮੈਨੂੰ ਆਤਮਿਕ ਗਿਆਨ ਹੋ ਜਾਵੇ।
ਇਸੇ ਲਈ ਹੀ ਭਗੀਰਥ ਦੁਰਗਾ ਦੇਵੀ ਦੀ ਪੂਜਾ ਕਰਦਾ ਹੈ।
ਇਸੇ ਲਈ ਹੀ ਭਗੀਰਥ ਦੁਰਗਾ ਦੇਵੀ ਦੀ ਪੂਜਾ ਕਰਦਾ ਹੈ।
ਇੱਕ ਦਿਨ ਇਹ ਬਹੁਤ ਸੁੱਚ ਅਤੇ ਸੰਜਮ ਦੇ ਨਾਲ ਦੁਰਗਾ ਦੀ ਪੂਜਾ ਕਰ ਰਿਹਾ ਸੀ।
ਇੱਕ ਦਿਨ ਇਹ ਬਹੁਤ ਸੁੱਚ ਅਤੇ ਸੰਜਮ ਦੇ ਨਾਲ ਦੁਰਗਾ ਦੀ ਪੂਜਾ ਕਰ ਰਿਹਾ ਸੀ।
ਇਹ ਬਾਰ-ਬਾਰ ਮੱਥਾ ਟੇਕ ਰਿਹਾ ਸੀ ਦੁਰਗਾ ਦੇਵੀ ਦੀ ਸ਼ਕਤੀ ਦੇ ਅੱਗੇ, ਦੁਰਗਾ ਦੇਵੀ ਦੀ ਮੂਰਤੀ ਦੇ ਅੱਗੇ।
ਇਹ ਬਾਰ-ਬਾਰ ਮੱਥਾ ਟੇਕ ਰਿਹਾ ਸੀ ਦੁਰਗਾ ਦੇਵੀ ਦੀ ਸ਼ਕਤੀ ਦੇ ਅੱਗੇ, ਦੁਰਗਾ ਦੇਵੀ ਦੀ ਮੂਰਤੀ ਦੇ ਅੱਗੇ।
ਇਸ ਤਰ੍ਹਾਂ ਇਹ ਇਸ ਦਾ ਸਾਰਾ ਦਿਨ ਬੀਤ ਗਿਆ ਦੁਰਗਾ ਦੇਵੀ ਦੀ ਸੇਵਾ ਕਰਦੇ ਹੋਏ।
ਇਸ ਤਰ੍ਹਾਂ ਇਹ ਇਸ ਦਾ ਸਾਰਾ ਦਿਨ ਬੀਤ ਗਿਆ ਦੁਰਗਾ ਦੇਵੀ ਦੀ ਸੇਵਾ ਕਰਦੇ ਹੋਏ।
ਸਾਰੀ ਸੇਵਾ ਸਮਾਪਤ ਹੋ ਗਈ, ਪਰ ਫੇਰ ਵੀ ਇਹ ਦੁਰਗਾ ਦੇਵੀ ਦੇ ਚਰਨਾਂ ਵਿੱਚ ਬੈਠਾ ਰਿਹਾ।
ਸਾਰੀ ਸੇਵਾ ਸਮਾਪਤ ਹੋ ਗਈ, ਪਰ ਫੇਰ ਵੀ ਇਹ ਦੁਰਗਾ ਦੇਵੀ ਦੇ ਚਰਨਾਂ ਵਿੱਚ ਬੈਠਾ ਰਿਹਾ।
ਦੁਰਗਾ ਪ੍ਰਤੀ ਪ੍ਰੇਮ ਵਿੱਚ ਲੀਨ ਹੋ ਕੇ ਇਹ ਬੈਠਾ ਰਿਹਾ।
ਦੁਰਗਾ ਪ੍ਰਤੀ ਪ੍ਰੇਮ ਵਿੱਚ ਲੀਨ ਹੋ ਕੇ ਇਹ ਬੈਠਾ ਰਿਹਾ।
ਕਾਲਕਾ ਦੇਵੀ ਦੇ ਮੰਦਰ ਵਿੱਚ ਹੀ ਸੌਂ ਜਾਂਦਾ ਹੈ ਭਾਈ ਭਗੀਰਥ ਅਤੇ ਫੇਰ ਉੱਠ ਕੇ ਸੇਵਾ ਵਿੱਚ ਲੱਗ ਜਾਂਦਾ ਸੀ।
ਕਾਲਕਾ ਦੇਵੀ ਦੇ ਮੰਦਰ ਵਿੱਚ ਹੀ ਸੌਂ ਜਾਂਦਾ ਹੈ ਭਾਈ ਭਗੀਰਥ ਅਤੇ ਫੇਰ ਉੱਠ ਕੇ ਸੇਵਾ ਵਿੱਚ ਲੱਗ ਜਾਂਦਾ ਸੀ।
ਇਸ ਦੇ ਮਨ ਵਿੱਚ ਪੂਜਾ ਅਤੇ ਸੇਵਾ ਦਾ ਬਹੁਤ ਚਾਅ ਸੀ, ਜਿਸ ਕਰਕੇ ਇਹ ਵਾਪਸ ਘਰ ਨਹੀਂ ਜਾਂਦਾ ਸੀ।
ਇਸ ਦੇ ਮਨ ਵਿੱਚ ਪੂਜਾ ਅਤੇ ਸੇਵਾ ਦਾ ਬਹੁਤ ਚਾਅ ਸੀ, ਜਿਸ ਕਰਕੇ ਇਹ ਵਾਪਸ ਘਰ ਨਹੀਂ ਜਾਂਦਾ ਸੀ।
ਸੋ ਇੱਕ ਦਿਨ ਦੀ ਗੱਲ ਹੈ ਕਿ ਭਾਈ ਭਗੀਰਥ ਦਰਵਾਜ਼ੇ 'ਤੇ ਸੁੱਤਾ ਪਿਆ ਸੀ।
ਸੋ ਇੱਕ ਦਿਨ ਦੀ ਗੱਲ ਹੈ ਕਿ ਭਾਈ ਭਗੀਰਥ ਦਰਵਾਜ਼ੇ 'ਤੇ ਸੁੱਤਾ ਪਿਆ ਸੀ।
ਜਦੋਂ ਅੱਧੀ ਰਾਤ ਦਾ ਸਮਾਂ ਹੋਇਆ ਤਾਂ ਇਸ ਨੂੰ ਇੱਕ ਸੁਪਨਾ ਆਇਆ।
ਜਦੋਂ ਅੱਧੀ ਰਾਤ ਦਾ ਸਮਾਂ ਹੋਇਆ ਤਾਂ ਇਸ ਨੂੰ ਇੱਕ ਸੁਪਨਾ ਆਇਆ।
ਇਸ ਦੇ ਸੁਪਨੇ ਵਿੱਚ ਦੁਰਗਾ ਦੇਵੀ ਪ੍ਰਗਟ ਹੋ ਕੇ ਕਹਿਣ ਲੱਗੀ ਕਿ ਹੇ ਚੰਗੀ ਮੱਤ ਵਾਲਿਆ, ਤੇਰੇ ਜੀਵਨ ਦਾ ਇੱਕ ਮਨੋਰਥ ਹੈ ਕਿ ਤੇਰੇ ਅੰਦਰ ਚੰਗੀ ਮੱਤ ਪੈਦਾ ਹੋ ਜਾਵੇ ਅਤੇ ਤੈਨੂੰ ਬ੍ਰਹਮ ਗਿਆਨ ਹੋ ਜਾਵੇ।
ਇਸ ਦੇ ਸੁਪਨੇ ਵਿੱਚ ਦੁਰਗਾ ਦੇਵੀ ਪ੍ਰਗਟ ਹੋ ਕੇ ਕਹਿਣ ਲੱਗੀ ਕਿ ਹੇ ਚੰਗੀ ਮੱਤ ਵਾਲਿਆ, ਤੇਰੇ ਜੀਵਨ ਦਾ ਇੱਕ ਮਨੋਰਥ ਹੈ ਕਿ ਤੇਰੇ ਅੰਦਰ ਚੰਗੀ ਮੱਤ ਪੈਦਾ ਹੋ ਜਾਵੇ ਅਤੇ ਤੈਨੂੰ ਬ੍ਰਹਮ ਗਿਆਨ ਹੋ ਜਾਵੇ।
ਤੇਰੀ ਜੋ ਇਹ ਇੱਛਾ ਹੈ, ਇਹ ਪੂਰੀ ਹੋ ਜਾਵੇਗੀ, ਪਰ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ।
ਤੇਰੀ ਜੋ ਇਹ ਇੱਛਾ ਹੈ, ਇਹ ਪੂਰੀ ਹੋ ਜਾਵੇਗੀ, ਪਰ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ।
ਜੇ ਤੂੰ ਆਪਣੇ ਆਤਮਿਕ ਸਰੂਪ ਦਾ ਗਿਆਨ ਕਰਨਾ ਚਾਹੁੰਦਾ ਹੈ ਤਾਂ ਉਸ ਸਰੂਪ ਦੇ ਨਾਲ ਤੈਨੂੰ ਮੁਕਤੀ ਪ੍ਰਾਪਤ ਹੋਵੇਗੀ।
ਜੇ ਤੂੰ ਆਪਣੇ ਆਤਮਿਕ ਸਰੂਪ ਦਾ ਗਿਆਨ ਕਰਨਾ ਚਾਹੁੰਦਾ ਹੈ ਤਾਂ ਉਸ ਸਰੂਪ ਦੇ ਨਾਲ ਤੈਨੂੰ ਮੁਕਤੀ ਪ੍ਰਾਪਤ ਹੋਵੇਗੀ।
ਜਦੋਂ ਤੱਕ ਤੇਰਾ ਸਰੀਰ ਹੈ ਤਾਂ ਤੈਨੂੰ ਤੇਰੇ ਕਰਮਾਂ ਅਨੁਸਾਰ ਚੱਲਣਾ ਪਵੇਗਾ।
ਜਦੋਂ ਤੱਕ ਤੇਰਾ ਸਰੀਰ ਹੈ ਤਾਂ ਤੈਨੂੰ ਤੇਰੇ ਕਰਮਾਂ ਅਨੁਸਾਰ ਚੱਲਣਾ
ਦੁਰਗਾ ਦੇਵੀ ਨੇ ਭਗੀਰਥ ਨੂੰ ਕਿਹਾ ਕਿ ਹੇ ਮੇਰੇ ਭਗਤ, ਤੂੰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰ, ਜਿੰਨੀ ਤੇਰੀ ਉਮਰ ਬਾਕੀ ਰਹਿੰਦੀ ਹੈ।
ਦੁਰਗਾ ਦੇਵੀ ਨੇ ਭਗੀਰਥ ਨੂੰ ਕਿਹਾ ਕਿ ਹੇ ਮੇਰੇ ਭਗਤ, ਤੂੰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰ, ਜਿੰਨੀ ਤੇਰੀ ਉਮਰ ਬਾਕੀ ਰਹਿੰਦੀ ਹੈ।
ਦੁਰਗਾ ਦੇਵੀ ਨੇ ਭਗੀਰਥ ਨੂੰ ਦੱਸਿਆ ਕਿ ਨਾਨਕ ਕੌਣ ਹੈ, ਕਿਉਂਕਿ ਭਗੀਰਥ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦਾ ਨਹੀਂ ਸੀ।
ਦੁਰਗਾ ਦੇਵੀ ਨੇ ਭਗੀਰਥ ਨੂੰ ਦੱਸਿਆ ਕਿ ਨਾਨਕ ਕੌਣ ਹੈ, ਕਿਉਂਕਿ ਭਗੀਰਥ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦਾ ਨਹੀਂ ਸੀ।
ਦੇਵੀ ਨੇ ਭਗੀਰਥ ਨੂੰ ਕਿਹਾ ਕਿ ਤੂੰ ਸੁਲਤਾਨਪੁਰ ਵਿਖੇ ਜਾ, ਉਹ ਉੱਥੇ ਮੋਦੀਖਾਨੇ ਦੀ ਕਾਰ ਚਲਾ ਰਹੇ ਹਨ ਅਤੇ ਉਹ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਹਨ।
ਦੇਵੀ ਨੇ ਭਗੀਰਥ ਨੂੰ ਕਿਹਾ ਕਿ ਤੂੰ ਸੁਲਤਾਨਪੁਰ ਵਿਖੇ ਜਾ, ਉਹ ਉੱਥੇ ਮੋਦੀ ਖਾਨੇ ਦੀ ਕਾਰ ਚਲਾ ਰਹੇ ਹਨ ਅਤੇ ਉਹ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਹਨ।
ਦੁਰਗਾ ਦੇਵੀ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਪਰਮੇਸ਼ਰ ਦਾ ਰੂਪ ਹਨ।
ਦੁਰਗਾ ਦੇਵੀ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਪਰਮੇਸ਼ਰ ਦਾ ਰੂਪ ਹਨ।
ਇਸ ਤਰ੍ਹਾਂ ਗੁਰੂ ਜੀ ਕਲਯੁੱਗ ਦੇ ਲੋਕਾਂ ਨੂੰ ਤਾਰਨ ਵਾਸਤੇ ਆਏ ਹਨ।
ਇਸ ਤਰ੍ਹਾਂ ਗੁਰੂ ਜੀ ਕਲਯੁੱਗ ਦੇ ਲੋਕਾਂ ਨੂੰ ਤਾਰਨ ਵਾਸਤੇ ਆਏ ਹਨ।
ਇਸੇ ਕਰਕੇ ਹੀ ਪਰਮੇਸ਼ਰ ਨੇ ਸਰੀਰ ਧਾਰਨ ਕੀਤਾ ਹੈ।
ਇਸੇ ਕਰਕੇ ਹੀ ਪਰਮੇਸ਼ਰ ਨੇ ਸਰੀਰ ਧਾਰਨ ਕੀਤਾ ਹੈ।
ਦੁਰਗਾ ਦੇਵੀ ਨੇ ਭਗੀਰਥ ਨੂੰ ਕਿਹਾ ਕਿ ਤੂੰ ਉੱਥੇ ਸ਼ਰਧਾ ਦੇ ਨਾਲ ਜਾਵੀਂ ਅਤੇ ਉਹਨਾਂ ਦੇ ਦਰਸ਼ਨ ਕਰੀਂ।
ਦੁਰਗਾ ਦੇਵੀ ਨੇ ਭਗੀਰਥ ਨੂੰ ਕਿਹਾ ਕਿ ਤੂੰ ਉੱਥੇ ਸ਼ਰਧਾ ਦੇ ਨਾਲ ਜਾਵੀਂ ਅਤੇ ਉਹਨਾਂ ਦੇ ਦਰਸ਼ਨ ਕਰੀਂ।
ਇਸ ਤਰ੍ਹਾਂ ਗੁਰੂ ਜੀ ਦੇ ਦਰਸ਼ਨ ਕਰਦਿਆਂ ਹੀ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ।
ਇਸ ਤਰ੍ਹਾਂ ਗੁਰੂ ਜੀ ਦੇ ਦਰਸ਼ਨ ਕਰਦਿਆਂ ਹੀ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ।
ਗੁਰੂ ਜੀ ਦੀ ਸੰਗਤ ਕਰਦਿਆਂ ਹੀ ਤੂੰ ਆਪਣੇ ਜੀਵਨ ਦਾ ਲਾਹਾ ਖੱਟ ਲਵੇਂਗਾ।
ਗੁਰੂ ਜੀ ਦੀ ਸੰਗਤ ਕਰਦਿਆਂ ਹੀ ਤੂੰ ਆਪਣੇ ਜੀਵਨ ਦਾ ਲਾਹਾ ਖੱਟ ਲਵੇਂਗਾ।
ਇਸ ਤੋਂ ਬਾਅਦ ਭਗੀਰਥ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਇਹ ਸਾਰਾ ਕੁਝ ਉਹ ਆਪਣੇ ਸੁਪਨੇ ਵਿੱਚ ਦੇਖ ਰਿਹਾ ਸੀ।
ਇਸ ਤੋਂ ਬਾਅਦ ਭਗੀਰਥ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਇਹ ਸਾਰਾ ਕੁਝ ਉਹ ਆਪਣੇ ਸੁਪਨੇ ਵਿੱਚ ਦੇਖ ਰਿਹਾ ਸੀ।
ਭਗੀਰਥ ਹੁਣ ਸੋਚਣ ਲੱਗ ਪਿਆ ਕਿ ਦੁਰਗਾ ਦੇਵੀ ਸੁਪਨੇ ਵਿੱਚ ਆ ਕੇ ਮੈਨੂੰ ਕੀ ਸੰਦੇਸ਼ ਦੇ ਕੇ ਗਈ ਹੈ।
ਭਗੀਰਥ ਹੁਣ ਸੋਚਣ ਲੱਗ ਪਿਆ ਕਿ ਦੁਰਗਾ ਦੇਵੀ ਸੁਪਨੇ ਵਿੱਚ ਆ ਕੇ ਮੈਨੂੰ ਕੀ ਸੰਦੇਸ਼ ਦੇ ਕੇ ਗਈ ਹੈ।
ਉਹ ਬਾਰ-ਬਾਰ ਉਸ ਰਾਤ ਵਾਲੇ ਸੁਪਨੇ ਨੂੰ ਯਾਦ ਕਰ ਰਿਹਾ ਹੈ।
ਉਹ ਬਾਰ-ਬਾਰ ਉਸ ਰਾਤ ਵਾਲੇ ਸੁਪਨੇ ਨੂੰ ਯਾਦ ਕਰ ਰਿਹਾ ਹੈ।
ਇਸ ਤਰ੍ਹਾਂ ਸਵੇਰ ਤੱਕ ਭਗੀਰਥ ਸੋਚਦਾ ਰਿਹਾ ਅਤੇ ਉਸ ਦਾ ਮਨ ਵੈਰਾਗਮਈ ਹੋ ਗਿਆ।
ਇਸ ਤਰ੍ਹਾਂ ਸਵੇਰ ਤੱਕ ਭਗੀਰਥ ਸੋਚਦਾ ਰਿਹਾ ਅਤੇ ਉਸ ਦਾ ਮਨ ਵੈਰਾਗਮਈ ਹੋ ਗਿਆ।
ਇਸ ਤੋਂ ਬਾਅਦ ਭਗੀਰਥ ਨੇ ਵੈਰਾਗ ਧਾਰਨ ਕਰ ਲਿਆ ਅਤੇ ਆਪਣੇ ਪਰਿਵਾਰ ਨੂੰ ਛੱਡ ਦਿੱਤਾ ਉਸਨੇ।
ਇਸ ਤੋਂ ਬਾਅਦ ਭਗੀਰਥ ਨੇ ਵੈਰਾਗ ਧਾਰਨ ਕਰ ਲਿਆ ਅਤੇ ਆਪਣੇ ਪਰਿਵਾਰ ਨੂੰ ਛੱਡ ਦਿੱਤਾ ਉਸਨੇ।
ਇਹ ਆਪਣੇ ਪਿੰਡ ਮੈਲ ਸਿੰਘਾਂ ਦਾ ਚੌਧਰੀ ਸੀ।
ਇਹ ਆਪਣੇ ਪਿੰਡ ਮੈਲ ਸਿੰਘਾਂ ਦਾ ਚੌਧਰੀ ਸੀ।
ਇਸ ਨੇ ਆਪਣੀ ਚੌਧਰ ਛੱਡ ਦਿੱਤੀ ਅਤੇ ਇਸ ਨੇ ਘਰ ਵਿੱਚ ਜਿੰਨਾ ਵੀ ਸਮਾਨ ਸੀ, ਉਹ ਸਾਰਾ ਸਮਾਨ ਲੋਕਾਂ ਵਿੱਚ ਵੰਡ ਦਿੱਤਾ।
ਇਸ ਨੇ ਆਪਣੀ ਚੌਧਰ ਛੱਡ ਦਿੱਤੀ ਅਤੇ ਇਸ ਨੇ ਘਰ ਵਿੱਚ ਜਿੰਨਾ ਵੀ ਸਮਾਨ ਸੀ, ਉਹ ਸਾਰਾ ਸਮਾਨ ਲੋਕਾਂ ਵਿੱਚ ਵੰਡ ਦਿੱਤਾ।
ਇਸ ਤਰ੍ਹਾਂ ਭਗੀਰਥ ਦੀ ਬੁੱਧੀ ਪਵਿੱਤਰ ਹੋ ਗਈ।
ਇਸ ਤਰ੍ਹਾਂ ਭਗੀਰਥ ਦੀ ਬੁੱਧੀ ਪਵਿੱਤਰ ਹੋ ਗਈ।
ਲੋਕ ਇਸ ਨੂੰ ਰੋਕਦੇ ਰਹੇ ਕਿ ਤੈਨੂੰ ਕੀ ਹੋ ਗਿਆ ਹੈ, ਤੈਨੂੰ ਆਪਣੇ ਘਰ ਦੀਆਂ ਵਸਤਾਂ ਦੀ ਲੋੜ ਪਵੇਗੀ, ਪਰ ਭਗੀਰਥ ਨੇ ਕਿਸੇ ਦੀ ਗੱਲ ਨਹੀਂ ਮੰਨੀ।
ਲੋਕ ਇਸ ਨੂੰ ਰੋਕਦੇ ਰਹੇ ਕਿ ਤੈਨੂੰ ਕੀ ਹੋ ਗਿਆ ਹੈ, ਤੈਨੂੰ ਆਪਣੇ ਘਰ ਦੀਆਂ ਵਸਤਾਂ ਦੀ ਲੋੜ ਪਵੇਗੀ। ਪਰ ਭਗੀਰਥ ਨੇ ਕਿਸੇ ਦੀ ਗੱਲ ਨਹੀਂ ਮੰਨੀ।
ਭਗੀਰਥ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਦਾ ਹੜ੍ਹ ਆਇਆ ਹੋਇਆ ਸੀ।
ਭਗੀਰਥ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਦਾ ਹੜ੍ਹ ਆਇਆ ਹੋਇਆ ਸੀ।
ਹੁਣ ਇਹ ਆਪਣੇ ਪਿੰਡੋਂ ਚੱਲ ਕੇ ਸੁਲਤਾਨਪੁਰ ਵਿਖੇ ਆ ਗਿਆ ਅਤੇ ਇਸ ਦਾ ਹਿਰਦਾ ਗੁਰੂ ਜੀ ਦੇ ਪ੍ਰੇਮ ਨਾਲ ਭਰਿਆ ਹੋਇਆ ਸੀ।
ਹੁਣ ਇਹ ਆਪਣੇ ਪਿੰਡੋਂ ਚੱਲ ਕੇ ਸੁਲਤਾਨਪੁਰ ਵਿਖੇ ਆ ਗਿਆ ਅਤੇ ਇਸ ਦਾ ਹਿਰਦਾ ਗੁਰੂ ਜੀ ਦੇ ਪ੍ਰੇਮ ਨਾਲ ਭਰਿਆ ਹੋਇਆ ਸੀ।
ਭਗੀਰਥ ਆ ਕੇ ਦੇਖਦਾ ਹੈ ਕਿ ਮੋਦੀਖਾਨੇ ਦੇ ਸਾਹਮਣੇ ਮੰਗਤਿਆਂ ਦੀ ਬਹੁਤ ਭੀੜ ਲੱਗੀ ਹੋਈ ਹੈ।
ਭਗੀਰਥ ਆ ਕੇ ਦੇਖਦਾ ਹੈ ਕਿ ਮੋਦੀਖਾਨੇ ਦੇ ਸਾਹਮਣੇ ਮੰਗਤਿਆਂ ਦੀ ਬਹੁਤ ਭੀੜ ਲੱਗੀ ਹੋਈ ਹੈ।
ਉਸ ਦੇ ਮਨ ਵਿੱਚ ਗੁਰੂ ਦੇ ਦਰਸ਼ਨਾਂ ਦੀ ਬਹੁਤ ਕਾਹਲ ਪਈ ਹੋਈ ਸੀ।
ਉਸ ਦੇ ਮਨ ਵਿੱਚ ਗੁਰੂ ਦੇ ਦਰਸ਼ਨਾਂ ਦੀ ਬਹੁਤ ਕਾਹਲ ਪਈ ਹੋਈ ਸੀ।
ਜਦੋਂ ਇਸ ਨੂੰ ਗੁਰੂ ਜੀ ਦੇ ਦਰਸ਼ਨ ਹੋਏ ਤਾਂ ਇਹ ਲੰਮਾ ਪੈ ਗਿਆ ਉਹਨਾਂ ਦੇ ਚਰਨਾਂ 'ਤੇ।
ਜਦੋਂ ਇਸ ਨੂੰ ਗੁਰੂ ਜੀ ਦੇ ਦਰਸ਼ਨ ਹੋਏ ਤਾਂ ਇਹ ਲੰਮਾ ਪੈ ਗਿਆ ਉਹਨਾਂ ਦੇ ਚਰਨਾਂ 'ਤੇ।
ਇਸ ਤਰ੍ਹਾਂ ਇਸ ਨੇ ਡੰਡੌਤ ਬੰਦਨਾ ਕੀਤੀ।
ਇਸ ਤਰ੍ਹਾਂ ਇਸ ਨੇ ਡੰਡੌਤ ਬੰਦਨਾ ਕੀਤੀ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਇਸ ਦਾ ਮੱਥਾ ਛੋਹਿਆ ਤਾਂ ਇਸ ਨੂੰ ਸਾਰੀ ਦੁਨੀਆ ਦੀ ਸੁੱਧ-ਬੁੱਧ ਭੁੱਲ ਗਈ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਇਸ ਦਾ ਮੱਥਾ ਛੋਹਿਆ ਤਾਂ ਇਸ ਨੂੰ ਸਾਰੀ ਦੁਨੀਆ ਦੀ ਸੁੱਧ-ਬੁੱਧ ਭੁੱਲ ਗਈ।
ਜਦੋਂ ਗੁਰੂ ਜੀ ਨੇ ਦੇਖਿਆ ਕਿ ਭਾਈ ਭਗੀਰਥ ਦੀ ਤਾਂ ਸਮਾਧੀ ਲੱਗ ਗਈ ਹੈ, ਫਿਰ ਗੁਰੂ ਜੀ ਨੇ ਆਪਣਾ ਪਵਿੱਤਰ ਹੱਥ ਭਗੀਰਥ ਦੇ ਮੱਥੇ 'ਤੇ ਛੁਹਾਇਆ ਅਤੇ ਉਸ ਦੀਆਂ ਬਾਹਾਂ ਪਕੜ ਕੇ ਉਸ ਨੂੰ ਬਿਠਾ ਦਿੱਤਾ।
ਜਦੋਂ ਗੁਰੂ ਜੀ ਨੇ ਦੇਖਿਆ ਕਿ ਭਾਈ ਭਗੀਰਥ ਦੀ ਤਾਂ ਸਮਾਧੀ ਲੱਗ ਗਈ ਹੈ, ਫਿਰ ਗੁਰੂ ਜੀ ਨੇ ਆਪਣਾ ਪਵਿੱਤਰ ਹੱਥ ਭਗੀਰਥ ਦੇ ਮੱਥੇ 'ਤੇ ਛੁਹਾਇਆ ਅਤੇ ਉਸ ਦੀਆਂ ਬਾਹਾਂ ਪਕੜ ਕੇ ਉਸ ਨੂੰ ਬਿਠਾ ਦਿੱਤਾ।
ਇਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਇਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਤੂੰ ਕਿਹੜੀ ਇੱਛਾ ਲੈ ਕੇ ਆਇਆ ਹੈ ਸਾਡੇ ਕੋਲ ਅਤੇ ਤੂੰ ਕਿੱਥੋਂ ਆਇਆ ਹੈ?
ਇਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਇਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਤੂੰ ਕਿਹੜੀ ਇੱਛਾ ਲੈ ਕੇ ਆਇਆ ਹੈ ਸਾਡੇ ਕੋਲ ਅਤੇ ਤੂੰ ਕਿੱਥੋਂ ਆਇਆ ਹੈ?
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਭਗੀਰਥ, ਦੱਸ ਤੈਨੂੰ ਕੀ ਚਾਹੀਦਾ ਹੈ?
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਭਗੀਰਥ, ਦੱਸ ਤੈਨੂੰ ਕੀ ਚਾਹੀਦਾ ਹੈ?
ਤੈਨੂੰ ਜੋ ਵੀ ਚਾਹੀਦਾ ਹੈ, ਉਹੀ ਤੈਨੂੰ ਮਿਲ ਜਾਵੇਗਾ।
ਤੈਨੂੰ ਜੋ ਵੀ ਚਾਹੀਦਾ ਹੈ, ਉਹੀ ਤੈਨੂੰ ਮਿਲ ਜਾਵੇਗਾ।
ਗੁਰੂ ਜੀ ਦੀ ਇਹ ਗੱਲ ਸੁਣ ਕੇ ਭਗੀਰਥ ਬੋਲਿਆ ਕਿ ਤੁਸੀਂ ਸਭ ਕੁਝ ਜਾਣੀ ਜਾਣ ਹੋ, ਮੈਂ ਤੁਹਾਨੂੰ ਕੀ ਦੱਸ ਸਕਦਾ ਹਾਂ, ਪਰ ਫੇਰ ਵੀ ਤੁਸੀਂ ਜੋ ਮੈਨੂੰ ਪੁੱਛਿਆ ਹੈ ਤਾਂ ਮੈਂ ਤੁਹਾਨੂੰ ਦੱਸਦਾ ਹਾਂ।
ਗੁਰੂ ਜੀ ਦੀ ਇਹ ਗੱਲ ਸੁਣ ਕੇ ਭਗੀਰਥ ਬੋਲਿਆ ਕਿ ਤੁਸੀਂ ਸਭ ਕੁਝ ਜਾਣੀ ਜਾਣ ਹੋ। ਮੈਂ ਤੁਹਾਨੂੰ ਕੀ ਦੱਸ ਸਕਦਾ ਹਾਂ, ਪਰ ਫੇਰ ਵੀ ਤੁਸੀਂ ਜੋ ਮੈਨੂੰ ਪੁੱਛਿਆ ਹੈ ਤਾਂ ਮੈਂ ਤੁਹਾਨੂੰ ਦੱਸਦਾ ਹਾਂ।
ਗੁਰੂ ਜੀ, ਮੈਂ ਤੁਹਾਡੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ ਅਤੇ ਸੇਵਾ ਕਰਨੀ ਚਾਹੁੰਦਾ ਹਾਂ ਤੁਹਾਡੀ।
ਗੁਰੂ ਜੀ, ਮੈਂ ਤੁਹਾਡੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ ਅਤੇ ਸੇਵਾ ਕਰਨੀ ਚਾਹੁੰਦਾ ਹਾਂ ਤੁਹਾਡੀ।
ਮੈਂ ਮੈਲ ਸਿੰਘਾਂ ਪਿੰਡ ਤੋਂ ਆਇਆ ਹਾਂ ਅਤੇ ਮੈਂ ਦੁਰਗਾ ਦੇਵੀ ਦੀ ਪੂਜਾ ਕਰਦਾ ਸੀ।
ਮੈਂ ਮੈਲ ਸਿੰਘਾਂ ਪਿੰਡ ਤੋਂ ਆਇਆ ਹਾਂ ਅਤੇ ਮੈਂ ਦੁਰਗਾ ਦੇਵੀ ਦੀ ਪੂਜਾ ਕਰਦਾ ਸੀ।
ਜਦੋਂ ਜਗਤ ਦੀ ਮਾਤਾ ਦੁਰਗਾ ਨੇ ਮੇਰੇ ਉੱਪਰ ਕਿਰਪਾ ਕੀਤੀ ਤਾਂ ਉਸਨੇ ਮੈਨੂੰ ਮੱਤ ਦਿੱਤੀ ਅਤੇ ਸਾਰੀ ਗੱਲ ਮੈਨੂੰ ਸਮਝਾ ਦਿੱਤੀ।
ਜਦੋਂ ਜਗਤ ਦੀ ਮਾਤਾ ਦੁਰਗਾ ਨੇ ਮੇਰੇ ਉੱਪਰ ਕਿਰਪਾ ਕੀਤੀ ਤਾਂ ਉਸਨੇ ਮੈਨੂੰ ਮੱਤ ਦਿੱਤੀ ਅਤੇ ਸਾਰੀ ਗੱਲ ਮੈਨੂੰ ਸਮਝਾ ਦਿੱਤੀ।
ਭਗੀਰਥ ਨੇ ਕਿਹਾ ਕਿ ਗੁਰੂ ਜੀ, ਹੁਣ ਮੈਂ ਤੁਹਾਡੀ ਸੇਵਾ ਵਾਸਤੇ ਆਇਆ ਹਾਂ।
ਭਗੀਰਥ ਨੇ ਕਿਹਾ ਕਿ ਗੁਰੂ ਜੀ, ਹੁਣ ਮੈਂ ਤੁਹਾਡੀ ਸੇਵਾ ਵਾਸਤੇ ਆਇਆ ਹਾਂ।
ਮੈਂ ਤੁਹਾਡੇ ਪਵਿੱਤਰ ਚਰਨਾਂ 'ਤੇ ਵਾਰ-ਵਾਰ ਨਮਸਕਾਰ ਕਰਦਾ ਹਾਂ।
ਮੈਂ ਤੁਹਾਡੇ ਪਵਿੱਤਰ ਚਰਨਾਂ 'ਤੇ ਵਾਰ-ਵਾਰ ਨਮਸਕਾਰ ਕਰਦਾ ਹਾਂ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਭਗੀਰਥ ਦੀ ਇਹ ਗੱਲ ਸੁਣੀ ਤਾਂ ਉਹ ਬਹੁਤ ਖੁਸ਼ ਹੋ ਗਏ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਭਗੀਰਥ ਦੀ ਇਹ ਗੱਲ ਸੁਣੀ ਤਾਂ ਉਹ ਬਹੁਤ ਖੁਸ਼ ਹੋ ਗਏ।
ਗੁਰੂ ਜੀ ਨੇ ਉਸ ਨੂੰ ਦਿਖਾ ਦਿੱਤਾ ਕਿ ਜੋ ਸੰਸਾਰ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ, ਉਹ ਝੂਠਾ ਹੈ।
ਗੁਰੂ ਜੀ ਨੇ ਉਸ ਨੂੰ ਦਿਖਾ ਦਿੱਤਾ ਕਿ ਜੋ ਸੰਸਾਰ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ, ਉਹ ਝੂਠਾ ਹੈ।
ਫਿਰ ਗੁਰੂ ਜੀ ਨੇ ਉਸ ਨੂੰ ਆਪਣੀ ਸੇਵਾ ਵਿੱਚ ਲਗਾਇਆ।
ਫਿਰ ਗੁਰੂ ਜੀ ਨੇ ਉਸ ਨੂੰ ਆਪਣੀ ਸੇਵਾ ਵਿੱਚ ਲਗਾਇਆ।
ਭਗੀਰਥ ਹੁਣ ਆ ਕੇ ਗੁਰੂ ਜੀ ਦੀ ਸੇਵਾ ਕਰਨ ਲੱਗ ਪਿਆ।
ਭਗੀਰਥ ਹੁਣ ਆ ਕੇ ਗੁਰੂ ਜੀ ਦੀ ਸੇਵਾ ਕਰਨ ਲੱਗ ਪਿਆ।
ਇਸ ਤਰ੍ਹਾਂ ਉਹ ਰੋਜ਼ ਹੀ ਉਹਨਾਂ ਦੇ ਦਰਸ਼ਨ ਕਰਨ ਲੱਗਾ ਅਤੇ ਉਹ ਗੁਰੂ ਜੀ ਦੇ ਚਰਨ ਧੋਂਦਾ ਹੈ ਜਦੋਂ ਉਹ ਕਿਤੇ ਬਾਹਰ ਜਾ ਕੇ ਆਉਂਦੇ ਹਨ।
ਇਸ ਤਰ੍ਹਾਂ ਉਹ ਰੋਜ਼ ਹੀ ਉਹਨਾਂ ਦੇ ਦਰਸ਼ਨ ਕਰਨ ਲੱਗਾ ਅਤੇ ਉਹ ਗੁਰੂ ਜੀ ਦੇ ਚਰਨ ਧੋਂਦਾ ਹੈ ਜਦੋਂ ਉਹ ਕਿਤੇ ਬਾਹਰ ਜਾ ਕੇ ਆਉਂਦੇ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਦੇ ਘਰ ਜੋ ਵੀ ਆਗਿਆ ਦਿੰਦੇ ਹਨ, ਭਗੀਰਥ ਜੀ ਉਵੇਂ ਹੀ ਕਰਦੇ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਦੇ ਘਰ ਜੋ ਵੀ ਆਗਿਆ ਦਿੰਦੇ ਹਨ, ਭਗੀਰਥ ਜੀ ਉਵੇਂ ਹੀ ਕਰਦੇ ਹਨ।
ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਕੁਝ ਕੁ ਸਮਾਂ ਬੀਤ ਗਿਆ।
ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਕੁਝ ਕੁ ਸਮਾਂ ਬੀਤ ਗਿਆ।
ਭਗੀਰਥ ਜੀ ਦੇ ਮਨ ਵਿੱਚ ਗੁਰੂ ਜੀ ਲਈ ਬਹੁਤ ਹੀ ਸ਼ਰਧਾ ਭਾਵਨਾ ਹੈ।
ਭਗੀਰਥ ਜੀ ਦੇ ਮਨ ਵਿੱਚ ਗੁਰੂ ਜੀ ਲਈ ਬਹੁਤ ਹੀ ਸ਼ਰਧਾ
ਫਿਰ ਤਲਵੰਡੀ ਤੋਂ Bhai Mardana ਜੀ ਵੀ ਤੁਰ ਪਏ ਸੁਲਤਾਨਪੁਰ ਵੱਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਵਾਸਤੇ।
ਫਿਰ ਤਲਵੰਡੀ ਤੋਂ Bhai Mardana ਜੀ ਵੀ ਤੁਰ ਪਏ ਸੁਲਤਾਨਪੁਰ ਵੱਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਵਾਸਤੇ।
ਭਾਈ ਮਰਦਾਨੇ ਨੇ ਆ ਕੇ ਮੱਥਾ ਟੇਕਿਆ ਗੁਰੂ ਜੀ ਨੂੰ ਅਤੇ ਸੁੱਖ ਸਾਂਦ ਪੁੱਛੀ।
ਭਾਈ ਮਰਦਾਨੇ ਨੇ ਆ ਕੇ ਮੱਥਾ ਟੇਕਿਆ ਗੁਰੂ ਜੀ ਨੂੰ ਅਤੇ ਸੁੱਖ ਸਾਂਦ ਪੁੱਛੀ।
ਇਸ ਤਰ੍ਹਾਂ ਵੱਡੇ ਭਾਗਾਂ ਵਾਲਾ ਮਰਦਾਨਾ ਗੁਰੂ ਜੀ ਦੇ ਕੋਲ ਬੈਠ ਗਿਆ ਆ ਕੇ।
ਇਸ ਤਰ੍ਹਾਂ ਵੱਡੇ ਭਾਗਾਂ ਵਾਲਾ ਮਰਦਾਨਾ ਗੁਰੂ ਜੀ ਦੇ ਕੋਲ ਬੈਠ ਗਿਆ ਆ ਕੇ।
ਉਸਨੇ ਤਲਵੰਡੀ ਦੀਆਂ ਜਿੰਨੀਆਂ ਵੀ ਗੱਲਾਂ ਬਾਤਾਂ ਸਨ, ਜੋ ਮਾਤਾ ਤ੍ਰਿਪਤਾ ਜੀ, ਬਾਬਾ ਮਹਿਤਾ ਕਾਲੂ ਜੀ ਅਤੇ ਤਲਵੰਡੀ ਦੇ ਬਾਕੀ ਸਾਰੇ ਲੋਕਾਂ ਬਾਰੇ ਸਨ, ਸਾਰੀਆਂ ਹੀ ਦੱਸੀਆਂ ਗੁਰੂ ਜੀ ਨੂੰ।
ਉਸਨੇ ਤਲਵੰਡੀ ਦੀਆਂ ਜਿੰਨੀਆਂ ਵੀ ਗੱਲਾਂ ਬਾਤਾਂ ਸਨ, ਜੋ ਮਾਤਾ ਤ੍ਰਿਪਤਾ ਜੀ, ਬਾਬਾ ਮਹਿਤਾ ਕਾਲੂ ਜੀ ਅਤੇ ਤਲਵੰਡੀ ਦੇ ਬਾਕੀ ਸਾਰੇ ਲੋਕਾਂ ਬਾਰੇ ਸਨ, ਸਾਰੀਆਂ ਹੀ ਦੱਸੀਆਂ ਗੁਰੂ ਜੀ ਨੂੰ।
ਜਿਸ ਤਰ੍ਹਾਂ ਗੁਰੂ ਜੀ ਉਸ ਨੂੰ ਪੁੱਛੀ ਗਏ, ਉਹ ਦੱਸੀ ਗਿਆ।
ਜਿਸ ਤਰ੍ਹਾਂ ਗੁਰੂ ਜੀ ਉਸ ਨੂੰ ਪੁੱਛੀ ਗਏ, ਉਹ ਦੱਸੀ ਗਿਆ।
ਫਿਰ ਭਾਈ ਮਰਦਾਨੇ ਨੇ ਆਪਣੇ ਸੁਲਤਾਨਪੁਰ ਵਿਖੇ ਆਉਣ ਦਾ ਕਾਰਨ ਦੱਸਿਆ ਗੁਰੂ ਜੀ ਨੂੰ, ਜਿਸ ਕਰਕੇ ਉਹ ਤਲਵੰਡੀ ਤੋਂ ਚੱਲ ਕੇ ਇੱਥੇ ਆਇਆ ਹੈ।
ਫਿਰ ਭਾਈ ਮਰਦਾਨੇ ਨੇ ਆਪਣੇ ਸੁਲਤਾਨਪੁਰ ਵਿਖੇ ਆਉਣ ਦਾ ਕਾਰਨ ਦੱਸਿਆ ਗੁਰੂ ਜੀ ਨੂੰ, ਜਿਸ ਕਰਕੇ ਉਹ ਤਲਵੰਡੀ ਤੋਂ ਚੱਲ ਕੇ ਇੱਥੇ ਆਇਆ ਹੈ।
ਭਾਈ ਮਰਦਾਨੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਸੁਣੋ ਜਜਮਾਨ ਜੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕਿ ਅੱਜ ਤੋਂ ਬਾਅਦ ਮਰਦਾਨਿਆਂ ਤੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ।
ਭਾਈ ਮਰਦਾਨੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਸੁਣੋ ਜਜਮਾਨ ਜੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕਿ ਅੱਜ ਤੋਂ ਬਾਅਦ ਮਰਦਾਨਿਆਂ ਤੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ।
ਤੈਨੂੰ ਜਿਸ ਵੀ ਵਸਤ ਦੀ ਜ਼ਰੂਰਤ ਹੋਈ ਤੂੰ ਮੈਨੂੰ ਦੱਸੀਂ।
ਤੈਨੂੰ ਜਿਸ ਵੀ ਵਸਤ ਦੀ ਜ਼ਰੂਰਤ ਹੋਈ ਤੂੰ ਮੈਨੂੰ ਦੱਸੀਂ।
ਇਸ ਕਰਕੇ ਮੈਂ ਉਸ ਦਿਨ ਤੋਂ ਬਾਅਦ ਕਿਸੇ ਹੋਰ ਤੋਂ ਕੋਈ ਵਸਤ ਨਹੀਂ ਮੰਗੀ ਅਤੇ ਮੈਂ ਤੁਹਾਡਾ ਵਚਨ ਯਾਦ ਕਰਦਾ ਰਿਹਾ।
ਇਸ ਕਰਕੇ ਮੈਂ ਉਸ ਦਿਨ ਤੋਂ ਬਾਅਦ ਕਿਸੇ ਹੋਰ ਤੋਂ ਕੋਈ ਵਸਤ ਨਹੀਂ ਮੰਗੀ ਅਤੇ ਮੈਂ ਤੁਹਾਡਾ ਬਚਨ ਯਾਦ ਕਰਦਾ ਰਿਹਾ।
ਭਾਈ ਮਰਦਾਨੇ ਨੇ ਕਿਹਾ ਕਿ ਮੇਰਾ ਗੁਜ਼ਾਰਾ ਤੁਹਾਡੀ ਕਿਰਪਾ ਨਾਲ ਚੰਗੀ ਤਰ੍ਹਾਂ ਚੱਲੀ ਜਾ ਰਿਹਾ ਹੈ, ਪਰ ਗੁਰੂ ਜੀ, ਹੁਣ ਮੇਰੀ ਲੜਕੀ ਦਾ ਵਿਆਹ ਆ ਗਿਆ ਹੈ, ਜਿਸ ਕਰਕੇ ਕਾਫੀ ਖਰਚਾ ਹੋਵੇਗਾ।
ਭਾਈ ਮਰਦਾਨੇ ਨੇ ਕਿਹਾ ਕਿ ਮੇਰਾ ਗੁਜ਼ਾਰਾ ਤੁਹਾਡੀ ਕਿਰਪਾ ਨਾਲ ਚੰਗੀ ਤਰ੍ਹਾਂ ਚੱਲੀ ਜਾ ਰਿਹਾ ਹੈ, ਪਰ ਗੁਰੂ ਜੀ, ਹੁਣ ਮੇਰੀ ਲੜਕੀ ਦਾ ਵਿਆਹ ਆ ਗਿਆ ਹੈ, ਜਿਸ ਕਰਕੇ ਕਾਫੀ ਖਰਚਾ ਹੋਵੇਗਾ।
ਹੁਣ ਮੇਰੇ ਕੋਲ ਵਿਆਹ ਵਾਸਤੇ ਖਰਚ ਕਰਨ ਲਈ ਰੁਪਏ ਨਹੀਂ ਹਨ ਅਤੇ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਆਪਣੀ ਧੀ ਦੇ ਵਿਆਹ 'ਤੇ ਖਰਚ ਕਰ ਸਕਾਂ।
ਹੁਣ ਮੇਰੇ ਕੋਲ ਵਿਆਹ ਵਾਸਤੇ ਖਰਚ ਕਰਨ ਲਈ ਰੁਪਏ ਨਹੀਂ ਹਨ ਅਤੇ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਆਪਣੀ ਧੀ ਦੇ ਵਿਆਹ 'ਤੇ ਖਰਚ ਕਰ ਸਕਾਂ।
ਇਸੇ ਕਰਕੇ ਗੁਰੂ ਜੀ, ਮੈਂ ਤੁਹਾਡੇ ਕੋਲ ਆਇਆ ਹਾਂ।
ਇਸੇ ਕਰਕੇ ਗੁਰੂ ਜੀ, ਮੈਂ ਤੁਹਾਡੇ ਕੋਲ ਆਇਆ ਹਾਂ।
ਹੁਣ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ।
ਹੁਣ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ।
ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਸੁੱਖਾਂ ਦੇ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਿਆਨ ਨਾਲ ਸੁਣੀ।
ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਸੁੱਖਾਂ ਦੇ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਿਆਨ ਨਾਲ ਸੁਣੀ।
ਇਸ ਸਮੇਂ ਭਾਈ ਭਗੀਰਥ ਗੁਰੂ ਜੀ ਦੇ ਕੋਲ ਬੈਠਾ ਸੀ।
ਇਸ ਸਮੇਂ ਭਾਈ ਭਗੀਰਥ ਗੁਰੂ ਜੀ ਦੇ ਕੋਲ ਬੈਠਾ ਸੀ।
ਉਹਨਾਂ ਨੇ ਭਾਈ ਭਗੀਰਥ ਨੂੰ ਕਿਹਾ ਕਿ ਭਾਈ ਮਰਦਾਨੇ ਦਾ ਇਹ ਕਾਰਜ ਤੂੰ ਕਰਨਾ ਹੈ।
ਉਹਨਾਂ ਨੇ ਭਾਈ ਭਗੀਰਥ ਨੂੰ ਕਿਹਾ ਕਿ ਭਾਈ ਮਰਦਾਨੇ ਦਾ ਇਹ ਕਾਰਜ ਤੂੰ ਕਰਨਾ ਹੈ।
ਗੁਰੂ ਜੀ ਨੇ ਕਿਹਾ ਕਿ ਭਗੀਰਥ, ਤੂੰ ਕਾਗਜ਼ ਕੱਢ ਕੇ ਇੱਕ ਲਿਸਟ ਤਿਆਰ ਕਰ ਅਤੇ ਕਿ ਕਿਸ ਕਿਸ ਵਸਤ ਦੀ ਜ਼ਰੂਰਤ ਹੈ ਅਤੇ ਤੈਨੂੰ ਜੋ ਜੋ Bhai Mardana ਕਹੇਗਾ ਤੂੰ ਉਸ ਦਾ ਬਿਊਰਾ ਤਿਆਰ ਕਰ।
ਗੁਰੂ ਜੀ ਨੇ ਕਿਹਾ ਕਿ ਭਗੀਰਥ, ਤੂੰ ਕਾਗਜ਼ ਕੱਢ ਕੇ ਇੱਕ ਲਿਸਟ ਤਿਆਰ ਕਰ ਅਤੇ ਕਿ ਕਿਸ ਕਿਸ ਵਸਤ ਦੀ ਜ਼ਰੂਰਤ ਹੈ ਅਤੇ ਤੈਨੂੰ ਜੋ ਜੋ Bhai Mardana ਕਹੇਗਾ ਤੂੰ ਉਸ ਦਾ ਬਿਊਰਾ ਤਿਆਰ ਕਰ।
ਫਿਰ ਇਹ ਬਿਊਰਾ ਤਿਆਰ ਕਰਕੇ ਤੂੰ ਲਾਹੌਰ ਨੂੰ ਜਾ, ਉੱਥੋਂ ਤੂੰ ਇਹ ਸਾਰੀਆਂ ਵਸਤਾਂ ਖਰੀਦ ਕੇ ਲਿਆਈਂ, ਕਿਉਂਕਿ ਵਿਆਹ ਲਈ ਜੋ ਜੋ ਵਸਤਾਂ ਲੋੜੀਂਦੀਆਂ ਹਨ ਉਹ ਤੈਨੂੰ ਇੱਥੋਂ ਸੁਲਤਾਨਪੁਰ ਤੋਂ ਨਹੀਂ ਮਿਲਣੀਆਂ।
ਫਿਰ ਇਹ ਬਿਊਰਾ ਤਿਆਰ ਕਰਕੇ ਤੂੰ ਲਾਹੌਰ ਨੂੰ ਜਾ, ਉੱਥੋਂ ਤੂੰ ਇਹ ਸਾਰੀਆਂ ਵਸਤਾਂ ਖਰੀਦ ਕੇ ਲਿਆਈਂ, ਕਿਉਂਕਿ ਵਿਆਹ ਲਈ ਜੋ ਜੋ ਵਸਤਾਂ ਲੋੜੀਂਦੀਆਂ ਹਨ, ਉਹ ਤੈਨੂੰ ਇੱਥੋਂ ਸੁਲਤਾਨਪੁਰ ਤੋਂ ਨਹੀਂ ਮਿਲਣੀਆਂ।
ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੂੰ ਲਾਹੌਰ ਤੋਂ ਚੰਗੀ ਤੋਂ ਚੰਗੀ ਵਸਤ ਦੇਖ ਕੇ ਲੈ ਆਉਣੀ ਹੈ।
ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਤੂੰ ਲਾਹੌਰ ਤੋਂ ਚੰਗੀ ਤੋਂ ਚੰਗੀ ਵਸਤ ਦੇਖ ਕੇ ਲੈ ਆਉਣੀ ਹੈ।
ਗੁਰੂ ਜੀ ਨੇ ਕਿਹਾ ਕਿ ਇੱਕ ਸ਼ਰਤ ਹੈ ਭਗੀਰਥ, ਇੱਕ ਰਾਤ ਤੂੰ ਲਾਹੌਰ ਰਹੀਂ, ਪਰ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ ਹੈ।
ਗੁਰੂ ਜੀ ਨੇ ਕਿਹਾ ਕਿ ਇੱਕ ਸ਼ਰਤ ਹੈ ਭਗੀਰਥ, ਇੱਕ ਰਾਤ ਤੂੰ ਲਾਹੌਰ ਰਹੀਂ, ਪਰ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ ਹੈ।
ਇਸ ਤਰ੍ਹਾਂ ਤੂੰ ਛੇਤੀ ਸਾਰਾ ਸਮਾਨ ਖਰੀਦ ਕੇ ਵਾਪਸ ਆ ਜਾਵੀਂ।
ਇਸ ਤਰ੍ਹਾਂ ਤੂੰ ਛੇਤੀ ਸਾਰਾ ਸਮਾਨ ਖਰੀਦ ਕੇ ਵਾਪਸ ਆ ਜਾਵੀਂ।
ਭਾਈ ਭਗੀਰਥ ਨੇ ਗੁਰੂ ਜੀ ਦੀ ਆਗਿਆ ਮੰਨੀ।
ਭਾਈ ਭਗੀਰਥ ਨੇ ਗੁਰੂ ਜੀ ਦੀ ਆਗਿਆ ਮੰਨੀ।
ਉਸਨੇ ਕੋਈ ਵੀ ਸਵਾਲ ਨਾ ਕੀਤਾ।
ਉਸਨੇ ਕੋਈ ਵੀ ਸਵਾਲ ਨਾ ਕੀਤਾ।
ਫਿਰ ਭਾਈ ਮਰਦਾਨੇ ਨੂੰ ਕੋਲ ਬਿਠਾ ਕੇ ਭਾਈ ਭਗੀਰਥ ਨੇ ਇੱਕ ਲਿਸਟ ਤਿਆਰ ਕਰ ਲਈ।
ਫਿਰ ਭਾਈ ਮਰਦਾਨੇ ਨੂੰ ਕੋਲ ਬਿਠਾ ਕੇ ਭਾਈ ਭਗੀਰਥ ਨੇ ਇੱਕ ਲਿਸਟ ਤਿਆਰ ਕਰ ਲਈ।
ਗੁਰੂ ਜੀ ਨੇ ਲਿਸਟ ਦੇ ਸਮਾਨ ਦੇ ਅਨੁਸਾਰ ਭਾਈ ਭਗੀਰਥ ਜੀ ਨੂੰ ਰੁਪਏ ਦੇ ਦਿੱਤੇ।
ਗੁਰੂ ਜੀ ਨੇ ਲਿਸਟ ਦੇ ਸਮਾਨ ਦੇ ਅਨੁਸਾਰ ਭਾਈ ਭਗੀਰਥ ਜੀ ਨੂੰ ਰੁਪਏ ਦੇ ਦਿੱਤੇ।
ਫਿਰ ਭਾਈ ਭਗੀਰਥ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਆਪਣਾ ਸੀਸ ਨਿਵਾ ਕੇ ਲਾਹੌਰ ਵੱਲ ਤੁਰ ਪਿਆ ਅਤੇ ਉਹ ਲਾਹੌਰ ਪਹੁੰਚ ਗਿਆ।
ਫਿਰ ਭਾਈ ਭਗੀਰਥ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਆਪਣਾ ਸੀਸ ਨਿਵਾ ਕੇ ਲਾਹੌਰ ਵੱਲ ਤੁਰ ਪਿਆ ਅਤੇ ਉਹ ਲਾਹੌਰ ਪਹੁੰਚ ਗਿਆ।
ਉਹ ਇੱਕ ਵੱਡੀ ਦੁਕਾਨ 'ਤੇ ਗਿਆ, ਜਿੱਥੇ ਇੱਕ ਸ਼ਾਹ ਬੈਠਾ ਸੀ, ਜਿਸ ਦਾ ਨਾਮ ਮਨਸੁਖ ਸੀ।
ਉਹ ਇੱਕ ਵੱਡੀ ਦੁਕਾਨ 'ਤੇ ਗਿਆ, ਜਿੱਥੇ ਇੱਕ ਸ਼ਾਹ ਬੈਠਾ ਸੀ, ਜਿਸ ਦਾ ਨਾਮ ਮਨਸੁਖ ਸੀ।
ਭਾਈ ਮਨਸੁਖ ਜੀ ਦਾ ਕਾਰੋਬਾਰ ਬਹੁਤ ਵੱਡਾ ਸੀ ਅਤੇ ਉਹ ਬਹੁਤ ਧਨੀ ਸੀ।
ਭਾਈ ਮਨਸੁਖ ਜੀ ਦਾ ਕਾਰੋਬਾਰ ਬਹੁਤ ਵੱਡਾ ਸੀ ਅਤੇ ਉਹ ਬਹੁਤ ਧਨੀ ਸੀ।
ਫਿਰ ਭਾਈ ਭਗੀਰਥ ਜੀ ਮਨਸੁਖ ਜੀ ਕੋਲ ਪਹੁੰਚ ਗਿਆ ਅਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਮੈਨੂੰ ਇਹ ਸਮਾਨ ਚਾਹੀਦਾ ਹੈ।
ਫਿਰ ਭਾਈ ਭਗੀਰਥ ਜੀ ਮਨਸੁਖ ਜੀ ਕੋਲ ਪਹੁੰਚ ਗਿਆ ਅਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਮੈਨੂੰ ਇਹ ਸਮਾਨ ਚਾਹੀਦਾ ਹੈ।
ਉਸਨੇ ਸਾਰਾ ਰੁਪਈਆ ਭਾਈ ਮਨਸੁਖ ਜੀ ਨੂੰ ਫੜਾ ਦਿੱਤਾ ਅਤੇ ਕਿਹਾ, ਤੁਸੀਂ ਮੈਨੂੰ ਇਹ ਸਾਰਾ ਸਮਾਨ ਪੈਕ ਕਰਕੇ ਦੇ ਦੇਵੋ।
ਉਸਨੇ ਸਾਰਾ ਰੁਪਈਆ ਭਾਈ ਮਨਸੁਖ ਜੀ ਨੂੰ ਫੜਾ ਦਿੱਤਾ ਅਤੇ ਕਿਹਾ, ਤੁਸੀਂ ਮੈਨੂੰ ਇਹ ਸਾਰਾ ਸਮਾਨ ਪੈਕ ਕਰਕੇ ਦੇ ਦੇਵੋ।
ਕਾਗਜ਼ ਉੱਪਰ ਜਿੰਨਾ ਵੀ ਸਮਾਨ ਲਿਖਿਆ ਹੋਇਆ ਸੀ, ਤਾਂ ਭਾਈ ਮਨਸੁਖ ਨੇ ਸਾਰਾ ਸਮਾਨ ਆਪਣੇ ਆਦਮੀਆਂ ਕੋਲੋਂ ਮੰਗਾ ਕੇ ਇਕੱਠਾ ਕਰਕੇ ਰੱਖ ਦਿੱਤਾ।
ਕਾਗਜ਼ ਉੱਪਰ ਜਿੰਨਾ ਵੀ ਸਮਾਨ ਲਿਖਿਆ ਹੋਇਆ ਸੀ, ਤਾਂ ਭਾਈ ਮਨਸੁਖ ਨੇ ਸਾਰਾ ਸਮਾਨ ਆਪਣੇ ਆਦਮੀਆਂ ਕੋਲੋਂ ਮੰਗਾ ਕੇ ਇਕੱਠਾ ਕਰਕੇ ਰੱਖ ਦਿੱਤਾ।
ਭਾਈ ਭਗੀਰਥ ਜੀ ਨੇ ਮਨਸੁਖ ਜੀ ਨੂੰ ਇਹ ਵੀ ਦੱਸ ਦਿੱਤਾ ਕਿ ਮੈਂ ਇੱਕ ਰਾਤ ਵਾਸਤੇ ਲਾਹੌਰ ਰਹਿਣਾ ਹੈ ਅਤੇ ਇਹ ਹੁਕਮ ਮੈਨੂੰ ਮੇਰੇ ਗੁਰੂ ਜੀ ਦਾ ਹੈ, ਇਸ ਕਰਕੇ ਤੁਸੀਂ ਮੇਰਾ ਕੰਮ ਕਰ ਦੇਵੋ।
ਭਾਈ ਭਗੀਰਥ ਜੀ ਨੇ ਮਨਸੁਖ ਜੀ ਨੂੰ ਇਹ ਵੀ ਦੱਸ ਦਿੱਤਾ ਕਿ ਮੈਂ ਇੱਕ ਰਾਤ ਵਾਸਤੇ ਲਾਹੌਰ ਰਹਿਣਾ ਹੈ ਅਤੇ ਇਹ ਹੁਕਮ ਮੈਨੂੰ ਮੇਰੇ ਗੁਰੂ ਜੀ ਦਾ ਹੈ, ਇਸ ਕਰਕੇ ਤੁਸੀਂ ਮੇਰਾ ਕੰਮ ਕਰ ਦੇਵੋ।
ਭਾਈ ਭਗੀਰਥ ਦੀ ਇਹ ਗੱਲ ਸੁਣ ਕੇ ਭਾਈ ਮਨਸੁਖ ਜੀ ਨੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਭਾਈ ਭਗੀਰਥ ਦੀ ਇਹ ਗੱਲ ਸੁਣ ਕੇ ਭਾਈ ਮਨਸੁਖ ਜੀ ਨੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਫਿਰ ਉਸਨੇ ਭਾਈ ਭਗੀਰਥ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਕਿਹਾ ਕਿ ਹੁਣ ਸ਼ਾਮ ਹੋ ਗਈ ਹੈ ਅਤੇ ਰਾਤ ਪੈਣ ਵਾਲੀ ਹੈ, ਇਸ ਕਰਕੇ ਰਾਤ ਨੂੰ ਤੁਸੀਂ ਮੇਰੇ ਕੋਲ ਹੀ ਰੁਕ ਜਾਵੋ।
ਫਿਰ ਉਸਨੇ ਭਾਈ ਭਗੀਰਥ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਕਿਹਾ ਕਿ ਹੁਣ ਸ਼ਾਮ ਹੋ ਗਈ ਹੈ ਅਤੇ ਰਾਤ ਪੈਣ ਵਾਲੀ ਹੈ, ਇਸ ਕਰਕੇ ਰਾਤ ਨੂੰ ਤੁਸੀਂ ਮੇਰੇ ਕੋਲ ਹੀ ਰੁਕ ਜਾਵੋ।
ਸੋ ਇੱਥੇ ਹੀ 27ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 27ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ 27ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਬੁੱਧਵਾਰ ਨੂੰ ਕਰਾਂਗੇ।
ਹੁਣ 27ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਬੁੱਧਵਾਰ ਨੂੰ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।